ਅੰਕਲ, ਮੇਰੀ ਗੱਲ ਸੁਣ ਲਓ ਯਾਰ, ਇੱਕ ਮਿੰਟ। ਐਮਐਲਏ ਸਾਹਿਬ, ਮੇਰੀ ਗੱਲ ਸੁਣੋ।
ਦੇਖੋ, ਇੱਧਰ ਇੱਕ ਮਿੰਟ ਸੁਣ ਲਓ ਮੇਰੀ ਗੱਲ। ਮੈਂ ਸਵੇਰੇ ਆਇਆ, ਸਾਡੇ ਐਡਵੋਕੇਟ ਸਾਹਿਬ ਖੜੇ, ਅਸੀਂ ਦੋਨੇ ਆਏ ਆ। ਤੁਸੀਂ ਕਿਹਾ ਸਾਡਾ ਧੱਕਾ ਨਾ ਕਰੋ, ਸਾਡਾ ਪਿੰਡ ਦਾ ਕੰਮ ਆ। ਜੋ ਤੁਹਾਨੂੰ ਕੱਲੇ ਨਾਲ ਹੀ ਚਾਹੀਏ, ਸੁਣੋ, ਸਾਨੂੰ ਕੱਲੇ ਨਾਲ ਹੀ ਚਾਹੀਏ।
ਭਾਜੀ, ਮੇਰੀ ਗੱਲ ਸੁਣ ਲਓ।
ਅਸੀਂ ਬੂਥ ਅਸੀਂ ਲਾਏ ਆ।
ਤੁਸੀਂ ਲਾਓ ਬੂਥ।
ਪਟਾਇਆ ਕਿਉਂ? ਪਟਾਇਆ ਬੂਥ ਸਾਡਾ।
ਕਿਹਨੇ ਪਟਾਇਆ? ਕਿਹਨੇ, ਕਿਹੜਾ ਬੰਦਾ ਇੱਥੇ ਆਇਆ, ਸਾਨੂੰ ਉਹ ਤਾਂ ਦੱਸੋ ਯਾਰ।
ਸਾਨੂੰ ਮੋੜਿਆ ਕਿਉਂ? ਸਾਨੂੰ ਮੋੜਿਆ ਕਿਉਂ?
ਕਿਹੜਾ ਬੰਦਾ ਇੱਥੇ ਆਇਆ ਯਾਰ?
ਸੁਣ ਲਓ, ਇਹ ਸਤਿਕਾਰਯੋਗ ਐਮਐਲਏ ਸਾਹਿਬ ਨੇ, ਮੈਂ ਇਹਨਾਂ ਤੋਂ ਮੈਂ ਇਹਨਾਂ ਤੋਂ ਆ ਰਿਹਾ ਇਲੈਕਸ਼ਨ, ਮੈਂ ਫਿਰ ਇਹਨਾਂ ਦੇ ਨਾਲ ਖੜੇ।
ਠੀਕ ਹੈ, ਲਾਈਵ ਚਲਾਓ, ਚਲਾਓ, ਕੋਈ ਗੱਲ
ਗੱਲ ਸੁਣ ਲਓ, ਮੈਂ ਤਾਂ ਤੋਂ ਕ੍ਰਾਸ ਸੁਣ ਤਾਂ ਲਓ। ਉਹ ਬਾਈ ਜੀ, ਸਰਪੰਚ ਸਾਹਿਬ, ਬੇਨਤੀ ਤਾਂ ਸੁਣ ਲਓ।
ਤੁਸੀਂ ਆਪਣੇ ਵੋਟਾਂ ਪਾਓ ਯਾਰ, ਆਪਣੀਆਂ ਵੋਟਾਂ ਬੂਥ ਦੇਖੋ ਆਪਣਾ।
ਲਓ।
ਅਸੀਂ ਸਾਰੇ ਕੈਂਡੀਡੇਟ ਬਿਠਾ ਲਿਆ ਤੇ ਆਪਾਂ
ਤੁਸੀਂ ਤੁਸੀਂ
ਕੋਈ ਵਿਰੋਧ ਨਹੀਂ।
ਤੁਸੀਂ ਸਾਡਾ ਦੇਖੋ, ਇੱਕ ਮਿੰਟ ਐਮਐਲਏ ਸਾਹਿਬ, ਸਾਡੀ ਇੱਥੇ ਭਾਈਬੰਦੀ ਹੈ ਜੀ, ਸਾਡੀ ਭਾਈਬੰਦੀ ਨਾ ਖਰਾਬ ਕਰੋ।
ਸਾਰੇ ਕੈਂਡੀਡੇਟ ਆ ਗਏ, ਤੁਸੀਂ ਬੈਠੇ ਆ, ਇਹ ਬੈਠੇ ਆ।
ਕੌਣ ਕਰ ਰਿਹਾ?
ਅੰਗਦ ਜੀ, ਐਮਐਲਏ ਸਾਹਿਬ, ਐਮਐਲਏ ਐਮਐਲਏ ਸਾਹਿਬ, ਇਹ ਪਿੰਡ ਦੀ ਭਾਈਬੰਦੀ ਆ ਸਾਡੀ।
ਨਹੀਂ ਯਾਰ, ਇਹ ਗੱਲ ਆ ਨਾ ਭਾਜੀ, ਅਸੀਂ ਪਹਿਲਾਂ ਗਿਆ ਵੀ ਜਿਹਨੇ ਜਿਹਨੂੰ ਪਾਣੀ ਪਾਵੇ।
ਕੋਈ ਨਹੀਂ ਵਿਰੋਧ ਕਰ ਮੈਂ ਕ੍ਰਾਸ ਮੈਂ ਕ੍ਰਾਸ ਕਰ ਰਿਹਾ ਸੀ, ਮੈਂ ਐਮਐਲਏ ਸਾਹਿਬ ਨੂੰ ਬਾਹਰ ਖੜੇ ਦੇਖਿਆ। ਦੇਖੋ, ਆਪਾਂ ਤਾਂ ਸਿਰਫ ਗੇੜਾ ਮਾਰ ਰਹੇ ਹਾਂ।
ਤੁਸੀਂ ਆਪਣੇ ਬੂਥ ਤੇ
ਜੇ ਕੋਈ ਦਿੱਕਤ ਕਿਤੇ ਹੋ ਰਹੀ ਹੈ, ਤੁਹਾਡਾ ਵੀ ਰਾਈਟ ਬਣਦਾ, ਇਹਨਾਂ ਤੋਂ ਵੀ ਬਣ ਰਿਹਾ। ਮੈਂ ਤਾਂ ਉਤਰ ਕੇ ਹਾਲ ਚਾਲ ਪੁੱਛਣ ਲਈ, ਉਹਨੇ ਚ ਤੁਸੀਂ ਆ ਗਏ। ਦੇਖੋ, ਸਾਰੇ ਪਰਿਵਾਰਕ ਸਿਆਣੇ ਬੰਦੇ
ਜੋ ਚਲੋ ਵਧੀਆ ਹੋਇਆ ਆ ਗਿਆ, ਘੱਟੋ ਘੱਟ ਕਲੈਰਿਟੀ ਹੋਵੇ ਨਾ। ਆਪਾਂ
ਡੈਮੋਕ੍ਰੇਸੀ ਹੈ, ਸਹੀ ਤਰੀਕੇ ਨਾਲ ਹੋਵੇ ਕੰਮ।
ਬੱਲੂ ਨੂੰ ਫੋਨ ਕੀਤਾ।
ਇੱਥੇ ਲੜਨਾ ਝਗੜਨਾ ਥੋੜੀ ਆਪਾਂ ਕਿਸੇ ਨਾਲ।
ਭਾਜੀ, ਇਦਾਂ ਦਾ ਹੈ ਹੀ ਨਹੀਂ ਪ੍ਰੋਗਰਾਮ ਕੋਈ।
ਇੱਕ ਮਿੰਟ, ਮੈਂ ਬੋਲਾਂ, ਮੈਨੂੰ ਦੋ ਮਿੰਟ ਦੇ ਦਿਓ, ਬੋਲੋ, ਦੋ ਮਿੰਟ ਦੇ ਦਿਓ। ਪ੍ਰਧਾਨ ਜੀ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਨਿਸ਼ਾਨ ਇਦਾਂ ਨਾ ਕਰ। ਮੈਂ ਕਿਹਾ ਪ੍ਰਧਾਨ ਜੀ, ਮੈਂ ਬਿਲਕੁਲ ਨਹੀਂ ਇਦਾਂ ਕੀਤਾ। ਟੈਂਟ ਜਿਹਨੇ ਉਹਨਾਂ ਨੂੰ ਲਾਓ, ਅਸੀਂ ਟੈਂਟ ਚੁਕਾਇਆ ਨਹੀਂ ਕਿਸੇ ਦਾ।
ਅਸੀਂ ਇੱਥੇ ਭਾਜੀ ਜੇ ਲੱਗਾ ਹੋਵੇ ਤਾਂ ਅਸੀਂ ਤਾਂ ਆਪਣਾ ਟੈਂਟ ਸਵੇਰੇ ਅੱਠ ਵਜੇ ਆ ਕੇ ਲਾਇਆ
ਕੈਮਰੇ ਲੱਗੇ, ਇੱਕ ਮਿੰਟ, ਸਾਹਮਣੇ ਕੈਮਰੇ ਜਾਓ, ਮੈਂ ਇਲੈਕਸ਼ਨ ਤੋਂ ਅਸਤੀਫਾ ਦਿੱਤਾ ਜੇ ਇੱਕ ਇੱਕ ਪੋਲ ਵੀ ਪੱਟਿਆ ਹੋਊ।
ਬ੍ਰਦਰ, ਬ੍ਰਦਰ, ਮੇਰੀ ਰਿਕੁਐਸਟ।
ਭਾਜੀ, ਉਹ ਨੌਂ ਵਜੇ ਦਾ ਸਮਾਨ ਲੈ ਕੇ ਬੰਦਾ ਰੱਖ ਕੇ ਗਿਆ, ਉਹ ਲਿਆ ਲੈ- ਮੈਂ ਲਿਆ ਨਾ ਜਿਹੜਾ ਸਮਾਨ ਰੱਖ ਕੇ ਗਿਆ, ਉਹ ਉਹ ਰੱਖ ਕੇ ਚਲ ਗਿਆ ਅੰਦਰ।
ਰੱਖ ਕੇ ਚਲੇ ਗਿਆ, ਉਹਨੇ ਸਰ ਨਹੀਂ ਤਾਂ ਅਸੀਂ ਉਹਨੂੰ ਪੈਸੇ ਦੇ ਕੇ ਰਾਤੀ।
ਉਹ ਭਾਜੀ, ਉਹਨੇ ਕਿਹਾ, ਭਾਜੀ ਉਹਨੇ ਕਿਹਾ, ਭਾਜੀ ਉਹਨੇ ਕਿਹਾ ਵੀ ਮੈਨੂੰ ਪੈਸੇ ਦਿੱਤੇ ਉਹਨੇ।
ਖੁਦ ਪੈਸੇ ਲਾਇਆ, ਉਹਨੇ ਲਾਇਆ।
ਹੈ ਲਾਇਆ ਹੈਂ?
ਆਪਣਾ ਆਪਣਾ ਕੋਈ ਇਤਰਾਜ਼ ਗੱਲ ਸੁਣ ਲਓ, ਗੱਲ ਸੁਣ ਲਓ।
ਉਹ ਭਾਜੀ, ਮੇਰੀ ਇੱਕ ਮਿੰਟ ਨਿਸ਼ਾਨ।
ਉਹ ਯਾਰ, ਗੱਲ ਤਾਂ ਸੁਣ ਲਓ ਸਰਪੰਚ ਸਾਹਿਬ, ਆਪਣਾ ਤੁਹਾਡੇ ਨਾਲ ਕੋਈ ਇਤਰਾਜ਼ ਨਹੀਂ। ਗੱਲ ਆ ਕਿ ਆਪਣਾ ਫਰਜ਼ ਬਣਦਾ, ਇਲਾਕੇ 'ਚ ਆਪਾਂ ਸਾਰੇ ਪਾਸੇ ਤੁਰੇ, ਪੰਡਿਤ ਜੀ ਪਿੱਛੇ ਔਖੇ ਹੋ ਰਹੇ ਆ। ਮੇਰਾ ਮੇਰੀ ਗੱਲ ਤਾਂ ਸੁਣ, ਗੱਲ ਸੁਣ, ਗੱਲ ਤਾਂ ਸੁਣ ਲਓ।
ਤੁਹਾਡੇ ਪੱਕੇ ਵੋਟਰ ਹੈ ਜੀ ਸਾਰੇ ਬੰਦੇ।
ਇਹ ਤਾਂ ਇਹ ਵੀ ਮੇਰੇ ਰਿਸ਼ਤੇਦਾਰ ਹੀ ਨੇ।
ਅੰਗਦ ਜੀ, ਦੇਖੋ ਫਿਰ, ਇਹ ਤੁਹਾਡੇ ਸਾਰੇ ਤੁਹਾਡੇ ਪੱਕੇ ਸਪੋਰਟਰ
ਉਹ ਬਾਈ ਜੀ, ਮੇਰੀ ਗੱਲ ਉਹ ਯਾਰ, ਗੱਲ ਸੁਣੋ।
ਤੁਸੀਂ ਕਹਿੰਦੇ
ਕੀ ਮੇਰਾ ਤੁਸੀਂ ਵੀ ਆਪਣੇ ਹੋ ਤੇ ਮੈਂ ਤੁਹਾਨੂੰ ਮੈਂ ਕੀ ਕੀ ਕਹਿ ਰਿਹਾ, ਤੁਸੀਂ ਆਪਣੇ ਨਹੀਂ ਹੁਣ ਆਪਾਂ
ਅਸੀਂ ਵੀ ਤੁਹਾਡੇ ਆ ਜੀ।
ਨਹੀਂ ਗਿਆ, ਨਹੀਂ ਗਿਆ ਕਿਸੇ।
ਨਹੀਂ, ਹੁਣ ਆਪਾਂ ਗੇੜਾ ਵੀ ਨਾ
ਨਹੀਂ, ਗੇੜਾ ਮਾਰੋ ਜੀ, ਗੇੜਾ ਜੀ ਸੱਦ ਕੇ ਮਾਰੋ। ਨਹੀਂ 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 ਐਮਐਲਏ ਸਾਹਿਬ, ਇਹ ਗੱਲ ਨਹੀਂ।
ਭਾਜੀ, ਆਹ ਚਿੱਕੜ ਨਾ ਨਾ ਸਿੱਟੋ, ਮੈਂ ਟੈਂਟ ਪੱਟ ਲਿਆ ਇਹ ਨਾ।
ਕਿਹਨੇ ਮੈਂ ਕਹੀ ਇਹ ਗੱਲ?
ਨਹੀਂ ਨਹੀਂ ਇਹ ਨਹੀਂ ਭਾਜੀ, ਤੁਹਾਨੂੰ ਥੋੜਾ ਕਹਿੰਦੇ ਆ।
ਮੈਂ ਕਹੀ ਇਹ ਗੱਲ? ਉਹਨਾਂ ਨੂੰ ਕਹੋ ਨਾ, ਮੈਨੂੰ ਕਾਹਨੂੰ ਕਹੀ ਜਾਂਦੇ ਹੋ?
ਭਾਜੀ, ਤੁਹਾਨੂੰ ਤਾਂ ਕਹਿੰਦੇ ਹੀ ਨਹੀਂ ਉਹ ਤੁਹਾਨੂੰ
ਭਾਜੀ, ਬੰਦਿਆਂ ਨੂੰ ਡਰਾਈਵ ਤੁਹਾਡੇ
ਉਹ ਯਾਰ ਛੱਡੋ, ਪਿਆਰ ਨਾਲ ਰਹੋ ਯਾਰ, ਪਿਆਰ ਨਾਲ ਵੋਟਾਂ ਪਾਓ, ਰੌਲਾ ਥੋੜੀ ਹੈ।
ਅਸੀਂ ਤੁਹਾਡੇ ਬਾਬਾ ਜੀ ਤੋਂ ਲੈ ਕੇ ਤੁਹਾਡੀ ਤੱਕ ਅਸੀਂ ਵੋਟ ਪਾਉਂਦੇ ਔਰ ਔਰ ਪਾਣੀਆਂ ਵੀ ਆ, ਪਾਣੀਆਂ ਵੀ ਆ, ਤਾਂ ਆਇਆ ਸਾਡਾ ਗੁੱਸਾ, ਅਸੀਂ ਤੁਹਾਨੂੰ ਹੀ ਮੰਨਦੇ ਆ।
ਤੁਸੀਂ ਬਾਹਰ ਨਹੀਂ।
ਬਾਬਾ ਜੀ ਨੂੰ ਲੈ ਕੇ ਤੁਹਾਨੂੰ ਅਸੀਂ ਅਸੀਂ ਡਟ ਕੇ ਪਾਉਂਦੇ ਅਸੀਂ ਕੋਈ ਡਰ ਕੇ ਨਹੀਂ ਪਾਣੇ।
ਮੇਰਾ ਹੀ ਆ।
ਮੈਂ ਮੈਂ ਤੁਹਾਨੂੰ ਦੱਸ ਰਿਹਾ, ਅਸੀਂ ਸਾਨੂੰ ਗੁੱਸਾ ਤੁਹਾਡੇ ਤੇ ਤਾਂ ਹੀ ਆ ਕਿ ਅਸੀਂ ਕੋਈ ਨਹੀਂ ਬਣਿਆ।
ਇਹਨਾਂ ਦੀ ਬਾਜਵਾ ਸਾਹਿਬ ਨਾਲ ਰਿਸ਼ਤੇਦਾਰੀ ਆ, ਕਹਿ ਦੇਣ ਨਹੀਂ ਆ।
ਅਸੀਂ ਅਸੀਂ ਵੋਟਾਂ ਤੁਹਾਨੂੰ ਪਾਣੀਆਂ।
ਅੰਗਦ ਜੀ।
ਤੋਂ ਬਾਹਰ ਚੱਲ ਜਾਊਗਾ।
ਨਹੀਂ ਜਾਵਾਂਗੇ ਫਿਰ ਤੁਹਾਨੂੰ ਨਹੀਂ ਜਾਵਾਂਗੇ, ਇਹ ਗੱਲ ਹੋਈ ਹੈ, ਨਹੀਂ ਜਾਵਾਂਗੇ।
ਪਾਣੀਆਂ। ਇੱਕ ਗੱਲ ਇੱਕ ਇੱਕ ਗੱਲ ਹੋਰ ਕਰੋ।
ਤੁਸੀਂ ਛੱਡ ਦਿਓ।